ਅਹ ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਮੈਂ ਟ੍ਰੇਨ 'ਚ ਬੈਠਾ ਹਾਂ, ਪੰਜਾਬ ਮੇਲ 'ਚ ਜਾ ਰਿਹਾ ਸੀਗਾ। ਚੱਲ ਸਾਡੀ ਗਿਣਤੀ ਹੋਣੀ ਹੈ ਜਿਹੜੀ ਉਹ ਬਾਕੀ ਸੀ ਕੁਝ। ਸਾਡੇ ਦੋ ਅੱਠਾਂ ਨੂੰ ਸਰਟੀਫਿਕੇਟ ਮਿਲ ਗਏ ਆ, ਔਰ ਜਿਹਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਕੋਟ ਭਾਈ ਸਾਡਾ ਬਚਿਆ ਹੈ, ਉਹ ਵੀ ਜਿੱਤ ਗਏ ਹਾਂ ਅਸੀਂ। ਉਹਨੂੰ ਅਜੇ ਤੱਕ ਸਰਟੀਫਿਕੇਟ ਨਹੀਂ ਮਿਲਿਆ, ਕਹਿੰਦੇ ਅਹ, ਜਾ ਕੇ ਮੁਕਤਸਰ ਦਿੰਦੇ ਆ। ਔਰ ਦੂਜਾ ਸਾਡੇ ਨਾਲ ਭੂੰਦੜ ਜ਼ੋਨ, ਜਿਹੜਾ ਕਿ ਅਸੀਂ ਪੰਜਾਹ ਪਚਵੰਜਾ ਵੋਟਾਂ ਤੇ ਜਿੱਤ ਰਹੇ ਸੀ, ਹੁਣੇ ਹੁਣੇ ਪਤਾ ਲੱਗਿਆ ਵੀ ਸਰਟੀਫਿਕੇਟ ਜਿਹੜਾ ਹੈਗਾ ਉਹ ਦੇ ਦਿੱਤਾ ਗਿਆ ਅਹ, ਆਮ ਆਦਮੀ ਪਾਰਟੀ ਨੂੰ। ਸੋ ਐਵੇਂ ਚੱਕ ਗਿਲਜੇ ਵਾਲਾ ਜਿਹੜਾ ਜ਼ੋਨ ਸੀਗਾ, ਗਿਲਜੇ ਵਾਲਾ ਜ਼ੋਨ ਹੈ, ਉਹਨਾਂ ਨੇ ਮੈਨੂੰ ਦੱਸਿਆ ਕਿ ਇਸ ਤਰ੍ਹਾਂ ਸਾਡੇ ਨਾਲ ਵੀ ਵਾਪਰ ਗਿਆ ਹੈ ਕਿ ਸਾਨੂੰ ਵੀ ਬਾਈ ਵੋਟਾਂ ਨਾਲ ਕਿ ਪੱਚੀ ਵੋਟਾਂ ਨਾਲ ਹਰਾ ਦਿੱਤਾ ਗਿਆ ਹੈ। ਸੋ ਇਹ ਬਹੁਤ ਮਾੜੀ ਗੱਲ ਹੈ, ਕੋਈ ਫਰਕ ਨਹੀਂ ਪੈਂਦਾ। ਅਸੀਂ ਜੇ ਦਸ ਸੀਟਾਂ ਜਿੱਤਦੇ ਸੀ ਤਾਂ ਅੱਠਾਂ ਦੇ ਸਰਟੀਫਿਕੇਟ ਦੇ ਦੇਣ, ਪਰ ਇਹ ਕੋਈ ਬਹੁਤੀ ਵਧੀਆ ਗੱਲ ਨਹੀਂ ਹੈ, ਇਹਦੇ ਨਾਲ ਕੋਈ ਫਾਇਦਾ ਹੋਣ ਵਾਲਾ ਨਹੀਂ ਹੈ। ਔਰ ਜ਼ਿਲ੍ਹਾ ਪ੍ਰੀਸ਼ਦ ਜਿਹੜੀ ਸੀਗੀ ਸਾਡੀ ਕੋਟ ਭਾਈ ਜ਼ੋਨ, ਉਹਦਾ ਵੀ ਹਜੇ ਸਰਟੀਫਿਕੇਟ ਅਸੀਂ ਉਹ ਜਿੱਤਦੇ ਆ, ਸਰਦਾਰ ਪ੍ਰੀਤਮ ਸਿੰਘ ਕੋਟ ਭਾਈ ਦੇ ਧਰਮ ਪਤਨੀ। ਹੁਣ ਉਹ ਕਹਿੰਦੇ ਕਿ ਮੁਕਤਸਰ ਜਾ ਕੇ ਸਰਟੀਫਿਕੇਟ ਦੇਵਾਂਗੇ, ਵੇਖਦੇ ਆਂ, ਉੱਥੇ ਬੰਦੇ ਭੇਜੇ ਹੋਏ ਆ। ਸੋ ਮੇਰਾ ਸੈਸ਼ਨ ਸੀ, ਇਸ ਕਰਕੇ ਮੈਂ ਵਾਪਸ ਚੱਲਿਆ, ਪਰ ਘਬਰਾਓ ਨਾ ਦੋਸਤੋ, ਤੁਹਾਡਾ ਧੰਨਵਾਦ ਗਿੱਦੜਬਾਹੇ ਵਾਲਿਆਂ ਦਾ। ਬਹੁਤ ਸਾਰੀ ਭਾਰੀ ਜਿੱਤ ਤੁਸੀਂ ਇਹ ਇਲੈਕਸ਼ਨ ਸਰਕਾਰਾਂ ਦੇ ਹੁੰਦੇ ਆ ਜਿਹੜੀਆਂ ਤੁਸੀਂ ਦਿੱਤੀ ਹੈ, ਮੈਂ ਤੁਹਾਡਾ ਬਹੁਤ ਮਸ਼ਕੂਰ ਹੈ, ਧੰਨਵਾਦੀ ਹਾਂ। ਆਪਾਂ ਜਿੱਤ ਗਏ ਬਹੁਤ ਸਾਰੀਆਂ ਸੀਟਾਂ, ਔਰ ਦਸ ਸੀਟਾਂ ਤੇ ਇੱਕ ਜ਼ਿਲ੍ਹਾ ਪ੍ਰੀਸ਼ਦ ਕੋਈ ਥੋੜੀ ਗੱਲ ਨਹੀਂਗਾ ਇਹੋ ਜਿਹੇ ਇਲਾਕੇ 'ਚੋਂ ਜਿੱਥੇ ਬਾਈ ਇਲੈਕਸ਼ਨ 'ਚ ਆਪਾਂ ਬਹੁਤ ਵੱਡੀ ਮਾਰ ਨਾਲ ਹਾਰੇ ਸੀ। ਤੇ ਮੈਨੂੰ ਲੱਗਦਾ ਟੋਟਲ ਜਦੋਂ ਕੈਲਕੂਲੇਸ਼ਨ ਲਾਵਾਂਗੇ ਸਾਰੀਆਂ ਵੋਟਾਂ ਦੀ, ਤਾਂ ਉਸ ਵੋਟਾਂ ਦੇ ਵਿੱਚ ਆਪਾਂ ਜੇਤੂ ਰਵਾਂਗੇ, ਅੱਗੇ ਰਵਾਂਗੇ। ਸੋ ਉਹਦਾ ਕੱਲ ਨੂੰ ਅੰਦਾਜ਼ਾ ਲਾਵਾਂਗੇ। ਔਰ ਆਪਾਂ ਇਹ ਪਟੀਸ਼ਨ ਹੈ ਜਿਹੜੀ, ਤੁਸੀਂ ਚਿੰਤਾ ਨਹੀਂ ਕਰਨੀ। ਅਹ ਭੂੰਦੜ ਵਾਲਿਆਂ ਨੇ, ਗਿਲਜੇ ਵਾਲਿਆਂ ਨੇ, ਚੱਕ ਗਿਲਜੇ ਵਾਲੇ ਨੌਜਵਾਨ ਸਾਥੀਆਂ ਨੇ, ਦੋਵਾਂ ਨੇ, ਨੌਜਵਾਨ ਮੁੰਡੇ ਸੀ। ਸੋ ਆਪਾਂ ਇਹ ਪਟੀਸ਼ਨ ਪਾਵਾਂਗੇ ਔਰ ਇਹ ਗਿਣਤੀ ਦੁਬਾਰੀ ਕਰਾਵਾਂਗੇ। ਤੇ ਹੁਣ ਨਾ ਹੋਈ ਤਾਂ ਕੋਈ ਗੱਲ ਨਹੀਂ, ਸੱਤ ਅੱਠ ਮਹੀਨਿਆਂ ਨੂੰ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਉਸ ਤੋਂ ਵੇਲੇ ਆਪਾਂ ਇਹ ਗਿਣਤੀ ਕਰਾ ਕੇ ਦੁਬਾਰਾ ਫਿਰ ਜਿਸ ਤਰ੍ਹਾਂ ਆਪਾਂ ਸਰਪੰਚ ਆਪਣੇ ਤੇਈ ਬਿਨਾਂ ਕਾਗਜ਼ ਬਿਨਾਂ ਮੁਕਾਬਲੇ ਜਿਤਾ ਲਏ ਇਹਨਾਂ ਲੋਕਾਂ ਨੇ ਤੇਈ ਸਰਪੰਚ, ਉਹਦੀਆਂ ਵੀ ਆਪਣੀਆਂ ਪਟੀਸ਼ਨਸ ਚੱਲੀ ਜਾਂਦੀਆਂ। ਔਰ ਆਪਣੇ ਜਿੱਤੇ ਹੋਏ ਸਰਪੰਚ ਦੋ ਇਹਨਾਂ ਨੇ ਸਸਪੈਂਡ ਕੀਤੇ ਹੋਏ ਹੈ। ਅੱਜ ਹੁਸਨਰ ਰੋਮੀ ਨੂੰ ਇਹਨਾਂ ਨੇ ਉੱਥੇ, ਉਹ ਵੀ ਹੁਸਨਰ ਵੀ ਦੱਬਣਾ ਚਾਹੁੰਦੇ ਸੀ, ਉਹਦੇ ਨਾਲ ਵੀ ਥੱਪੜੋ ਥੱਪੜੀ ਧੱਕੋ ਮੁੱਕੀ ਹੋ ਕੇ ਉਹਨੂੰ ਬਾਹਰ ਕੱਢਿਆ ਗਿਆ। ਫਿਰ ਡੀਐਸਪੀ ਹਰਜੀਤ ਸਿੰਘ ਨੂੰ ਮੈਂ ਫੜਾ ਕੇ ਆਇਆ ਗਿਆਰਾਂ ਵਜੇ ਕਿ ਆ ਭਾਈ ਤੁਸੀਂ ਸੰਭਾਲੋ, ਫਿਰ ਉਹ ਦੁਬਾਰੇ ਅੰਦਰ ਗਿਆ ਪੁਲਿਸ ਨਾਲ ਗੱਲ ਕਰਕੇ। ਸੋ ਇਹ ਇਹਨਾਂ ਗੱਲਾਂ ਦਾ ਕੋਈ ਦਮ ਨਹੀਂ ਹੈ ਇਸ ਗੱਲ ਦਾ। ਉਹ ਹੁਸਨਰ ਵੀ ਆਪਾਂ ਸਤੱਤਰ ਅਠੱਤਰ ਵੋਟਾਂ ਤੇ ਜੇਤੂ ਕਰਾਰ ਕਲਾ ਲਿਆ ਹੈ। ਸੋ ਇਹ ਵਧੀਆ ਗੱਲ ਨਹੀਂ, ਪਰ ਚਲੋ ਸੱਚੇ ਪਾਤਸ਼ਾਹ ਕਿਰਪਾ ਕਰੇ, ਤੁਸੀਂ ਸਾਰੇ ਤਕੜੇ ਰਹੋ। ਮੈਂ ਇਹ ਬਹੁਤ ਵੱਡੀ ਜਿੱਤ ਲਈ ਤੁਹਾਡਾ ਸਾਰਿਆਂ ਦਾ, ਗਿੱਦੜਬਾਹੇ ਵਾਲਿਆਂ ਦਾ ਧੰਨਵਾਦ ਕਰਦਾ। ਮੈਂ ਦੋ ਦਿਨ ਦਾ ਮੇਰਾ ਪਾਰਲੀਮੈਂਟ ਸੈਸ਼ਨ ਹੈ, ਮੈਂ ਉਹ ਅਟੈਂਡ ਕਰਿਆ ਵਾਂ ਤੇ ਆ ਹੁਣ ਪੰਜਾਬ ਮੇਲ 'ਚ ਬੈਠੇ ਆ, ਇਹ ਜਾ ਰਹੀ ਹੈ ਦਿੱਲੀ ਨੂੰ। ਸੋ ਇਸ ਕਰਕੇ ਆ ਤੁਹਾਡੇ ਬਹੁਤ ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ। ਗਿੱਦੜਬਾਹਾ ਵਾਲਿਆਂ ਨੂੰ ਸਲਾਮ, ਜਿਉਂਦੇ ਰਹੋ। ਮੈਂ ਆਉਂਦਾ ਵੀ ਨਹੀਂ ਗਿੱਦੜਬਾਹੇ, ਤੁਹਾਨੂੰ ਮਿਲਦਾ ਵੀ ਨਹੀਂ, ਪਰ ਇਸ ਤੋਂ ਵੱਧ ਤੁਸੀਂ ਮੇਰਾ ਮਾਣ ਵਧਾਇਆ ਹੈ, ਕਮਾਲ ਕਰਤੀ ਆ। ਸਾਲ ਹੋਇਆ ਅੱਜ ਇਲੈਕਸ਼ਨਾਂ ਨੂੰ, ਦੁਬਾਰੇ ਮੋੜਾ ਪਾਤਿਆ ਤੇ ਚੱਕ ਦਿਆਂਗੇ ਫੱਟੇ। ਜਿਉਂਦੇ ਰਹੋ, ਚੜ੍ਹਦੀ ਕਲਾ ਚ ਰਹੋ। ਇਹ ਪਟੀਸ਼ਨ ਪਾਵਾਂਗੇ, ਦੋਵੇਂ ਸੀਟਾਂ ਦੁਬਾਰੇ ਨੌਜਵਾਨ ਸਾਥੀਓ ਤੁਹਾਨੂੰ ਜਿਤਾਊਂਗਾ। ਧੰਨਵਾਦ।